ਨੇ। आदमी बड़ा सालों से नहीं, आदमी बड़ा ख्यालों से होता है। ਖਿਆਲ ਵੱਡੇ ਤਾਂ ਭਗਤ ਸਿੰਘ ਹੋਰੀ ਤੇਈ ਤੇਈ ਸਾਲ ਦੇ, ਅੱਜ ਤੋਂ ਪੰਜ ਸੌ ਸਾਲ ਬਾਅਦ ਵੀ ਤੇਈ ਤੇਈ ਸਾਲ ਦੇ ਰਹਿਣਗੇ ਉਹ। ਖਿਆਲ ਵੱਡੇ ਸੀ। ਅੱਜ ਆਪਾਂ ਸਤਾਸੀਵੀਂ ਬਰਸੀ ਮਨਾ ਰਹੇ ਹਾਂ। ਅੱਜ ਜ਼ਮਾਨਾ ਇਹ ਆ ਗਿਆ, ਆਪਣੇ ਸਕੇ ਪਿਓ ਦੀ ਦੂਜੀ ਬਰਸੀ ਮਨਾਉਣ ਨੂੰ ਦੋਨੇ ਭਾਈਆਂ 'ਚ ਸਹਿਮਤੀ ਨਹੀਂ ਬਣਦੀ। ਦੂਜੀ ਬਰਸੀ ਮਨਾਉਣ ਨੂੰ ਛੱਡ ਪਰੇ, ਪੈਸੇ ਲੱਗਦੇ ਨੇ, ਅਰਦਾਸ ਹੀ ਕਰਾ ਦਿੰਦੇ ਆ ਬਸ। ਸਤਾਸੀਵੀਂ ਬਰਸੀ ਤੇ ਅੱਜ ਆਪਾਂ ਦੂਰੋਂ ਦੂਰੋਂ ਇਕੱਠੇ ਹੋਏ ਆ। ਮੈਂ ਦੇਖਿਆ ਬਾਹਰ ਝੂਲੇ ਲੱਗੇ ਨੇ, ਮੇਲਾ। ਔਰ ਹਰ ਪਿੰਡ ਵਾਲਿਆਂ ਨੂੰ ਮੈਂ ਇਸ ਗੱਲ ਦੀ ਵਧਾਈ ਦੇਣੀ ਚਾਹੁੰਦਾ ਕਿ ਤੁਸੀਂ ਇਸ ਆਪਣੇ ਪਿੰਡ ਦੇ ਇਸ ਸ਼ਹੀਦ ਨੂੰ, ਉਹਦੀ ਉਹਦੀ ਬਾਲੀ ਹੋਈ ਮਿਸਾਲ ਨੂੰ ਤੁਸੀਂ ਜਗਦੀ ਰੱਖਿਆ, ਉਹਦੇ ਦੀਵੇ ਨੂੰ ਜਗਦਾ ਰੱਖਿਆ ਕਿ ਇਕੱਠੇ ਹੋ ਕੇ ਸਾਰੇ ਤੁਸੀਂ ਇਹ ਏਕੇ ਨਾਲ ਤੁਸੀਂ ਇੱਥੇ ਮਨਾਉਂਦੇ ਹੋ।